ਇਤਿਹਾਸ ਦੇ ਪੰਨਿਆਂ ਦੇ ਵਿੱਚ ਬਹੁਤ ਹੀ ਪਵਿੱਤਰ ਸਥਾਨ ਗੁਰੂ ਕਾ ਲਾਹੌਰ, ਜਿੱਥੇ ਸਾਹਿਬੇ ਕਮਾਲ ਦਸ਼ਮੇਸ਼ ਪਿਤਾ ਜੀ ਦੇ ਆਨੰਦ ਕਾਰਜ ਮਾਤਾ ਅਜੀਤ ਕੌਰ, ਜਿਨ੍ਹਾਂ ਦਾ ਪਹਿਲਾ ਨਾਮ ਮਾਤਾ ਜੀਤਾ ਜੀ ਸੀ, ਇਸ ਪਵਿੱਤਰ ਸਥਾਨ ਤੇ ਉਹਨਾਂ ਨੇ ਆਨੰਦ ਕਾਰਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਲ ਹੋਏ। ਤੇ ਬਹੁਤ ਸਾਰੇ ਸਿੱਖ ਵੀਰ ਹਿਸਟਰੀ ਜਾਣਦੇ ਨੇ ਕਿ ਮਾਤਾ ਜੀਤ ਕੌਰ ਜੀ ਲਾਹੌਰ ਦੇ ਰਹਿਣ ਵਾਲੇ ਸਨ ਤੇ ਉਹਨਾਂ ਦੇ ਪਿਤਾ ਦਾ ਨਾਂ ਹਰੀ ਜੱਸ ਜੀ। ਤੇ ਉਹਨਾਂ ਦਾ ਵਿਚਾਰ ਸੀ ਉਹਨਾਂ ਦੇ ਫਾਦਰ ਸਾਹਿਬ ਦਾ ਕਿ ਉਹਨਾਂ ਦੀ ਸ਼ਾਦੀ ਜਿਹੜੀ ਹੈ ਮਾਤਾ ਜੀਤ ਕੌਰ ਜੀ ਦੀ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਹੋਵੇ। ਤੇ ਲੇਕਿਨ ਗੁਰੂ ਸਾਹਿਬ ਜੀ ਨੇ ਕਿਹਾ ਕਿ ਸ਼ਾਦੀ ਲਈ ਤੇ ਹਾਂ ਕਰ ਦਿੱਤੀ, ਕਹਿਣ ਤੋਂ ਭਾਵ ਸੋਲਾਂ ਸੌ ਸਤੱਤਰ ਵਿੱਚ। ਇਹ ਆਪਾਂ ਵੇਖ ਸਕਦੇ ਹਾਂ ਸਾਰਾ ਪਹਾੜੀ ਇਲਾਕਾ, ਉਹ ਇਲਾਕਾ ਜਿੱਥੋਂ ਦੇ ਬਹੁਤ ਸਾਰੇ ਹਿੰਦੂ ਰਾਜਿਆਂ ਨੇ, ਜਿਹਦੇ ਵਿੱਚ ਭੀਮ ਚੰਦ ਵਰਗੇ ਬਿਲਾਸਪੁਰ ਦੇ ਰਾਜੇ ਸਨ, ਜਿਨ੍ਹਾਂ ਨੇ ਬਹੁਤ ਗੁਰੂ ਸਾਹਿਬ ਨਾਲ ਦੁਸ਼ਮਣੀਆਂ ਕਮਾਈਆਂ ਤੇ ਨਫ਼ਰਤ ਦੀ ਅੱਗ ਜਿਹੜੀ ਸੀ ਉਹਨਾਂ ਪੂਰੀ ਬਾਲੀ ਤੇ ਗੁਰੂ ਸਾਹਿਬ ਦੇ ਨਾਲ ਤੇਰਾਂ ਜੰਗਾਂ ਕੀਤੀਆਂ। ਇਸ ਹਿਮਾਚਲ ਦੀ ਧਰਤੀ ਤੋਂ ਨਿਕਲ ਕੇ ਉਹਨਾਂ ਲੋਕਾਂ ਨੇ। ਆਪ ਆਪਣੇ ਵਿਸ਼ੇ ਤੇ ਮੁੜਦੇ ਹਾਂ। ਗੁਰੂ ਸਾਹਿਬ ਜੀ ਨੇ ਇਤਿਹਾਸ ਦੇ ਪੰਨੇ ਇਹ ਦੱਸਦੇ ਕਿ ਇਸ ਕਰਕੇ ਲਾਹੌਰ ਜਾਣਾ ਬਿਹਤਰ ਨਾ ਸਮਝਿਆ ਕਿ ਉੱਥੇ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਤੇ ਬਹੁਤ ਸਾਰੇ ਸਿੱਖਾਂ ਦੇ ਉੱਤੇ ਅੱਤਿਆਚਾਰ ਹੋਏ ਸਨ ਤੇ ਗੁਰੂ ਸਾਹਿਬ ਨੇ ਕਿਹਾ ਕਿ ਅਸੀਂ ਉਸ ਸਥਾਨ ਤੇ ਸ਼ਾਦੀ ਕਰਨ ਨਹੀਂ ਜਾ ਸਕਦੇ, ਇਸ ਲਈ ਆਪਾਂ ਇੱਕ ਨਵਾਂ ਨਗਰ ਗੁਰੂ ਕਾ ਲਾਹੌਰ ਵਸਾ ਦਿੰਨੇ ਹਾਂ ਪਹਾੜਾਂ ਦੇ ਵਿੱਚ। ਗੁਰੂ ਕੇ ਲਾਹੌਰ ਪਹੁੰਚ ਕੇ ਸਾਨੂੰ ਬੜਾ ਚੰਗਾ ਲੱਗਾ। ਗੁਰੂ ਮਹਾਰਾਜ ਦੇ ਦਰਸ਼ਨ ਦੀਦਾਰ ਕਰਾਂਗੇ ਅੰਦਰ ਜਾ ਕੇ ਆਪਾਂ। ਇਹ ਪਹਾੜੀਆਂ ਵੇਖੋ ਤੁਸੀਂ। ਫਿਰ ਗੁਰੂ ਸਾਹਿਬ ਜੀ ਦਾ ਇੱਥੇ ਹੀ ਸੋਲਾਂ ਸੌ ਸਤੱਤਰ ਵਿੱਚ ਮਾਤਾ ਅਜੀਤ ਕੌਰ ਜੀ ਨਾਲ ਪਹਿਲੀ ਸ਼ਾਦੀ ਹੋਈ। ਉਸ ਤੋਂ ਬਾਅਦ ਤੁਹਾਨੂੰ ਪਤਾ ਕਿ ਹਿਸਟਰੀ ਦੇ ਮੁਤਾਬਕ ਕਿ ਮਾਤਾ ਅਜੀਤ ਕੌਰ ਜੀ ਬਿਮਾਰ ਰਹਿਣ ਲੱਗ ਪਏ ਸਨ ਤੇ ਕਾਫੀ ਸਾਲ ਬਿਮਾਰ ਰਹੇ ਤੇ ਉਹਨਾਂ ਦੇ ਘਰ ਕੋਈ ਵੀ ਔਲਾਦ ਨਹੀਂ ਸੀ ਹੋਈ ਪਹਿਲਾਂ। ਫਿਰ ਮਾਤਾ ਸੁੰਦਰ ਕੌਰ ਜੀ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਮਾਤਾ ਜੀਤ ਕੌਰ ਜੀ ਦੇ ਕਹਿਣ ਤੇ ਹੀ ਆਨੰਦ ਕਾਰਜ ਹੋਇਆ, ਜਿਨ੍ਹਾਂ ਚੋਂ ਮਾਤਾ ਸੁੰਦਰ ਕੌਰ ਜੀ ਦੇ ਹੀ ਕੁੱਖ ਤੋਂ ਸਾਹਿਬਜ਼ਾਦਾ ਅਜੀਤ ਸਿੰਘ ਦਾ ਜਨਮ ਹੋਇਆ। ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਦਾ ਜਨਮ ਹੋਇਆ ਤਾਂ ਫਿਰ ਕੁਝ ਸਮੇਂ ਤੋਂ ਬਾਅਦ ਮਾਤਾ ਜੀਤਾਂ ਜੀ ਜਿਹੜੇ ਸਨ, ਅਜੀਤ ਕੌਰ ਜੀ, ਬਿਲਕੁਲ ਠੀਕ ਹੋ ਗਏ ਸਨ ਤੇ ਉਹਨਾਂ ਦਾ ਬਾਲ ਬਾਬਾ ਅਜੀਤ ਸਾਹਿਬਜ਼ਾਦਾ ਅਜੀਤ ਸਿੰਘ ਨਾਲ ਮਨ ਲੱਗ ਗਿਆ, ਖੁਸ਼ੀਆਂ ਰੱਬ ਨੇ ਦੇ ਦਿੱਤੀਆਂ ਤੇ ਬਿਲਕੁਲ ਠੀਕ ਹੋਣ ਤੋਂ ਬਾਅਦ ਕੁਦਰਤ ਦੇ ਰੰਗ ਇਹ ਸੀ ਕਿ ਉਸ ਤੋਂ ਬਾਅਦ ਮਾਤਾ ਸੁੰਦਰ ਕੌਰ ਜੀ ਜਿਹੜੇ ਸਨ ਬਿਮਾਰ ਹੋ ਗਏ ਸਨ ਹਿਸਟਰੀ ਦੇ ਪੰਨਿਆਂ ਦੇ ਮੁਤਾਬਕ। ਤੇ ਜਦੋਂ ਮਾਤਾ ਸੁੰਦਰ ਕੌਰ ਜੀ ਬਿਮਾਰ ਹੋਏ ਤਾਂ ਉਸ ਤੋਂ ਬਾਅਦ ਹੀ ਮਾਤਾ ਅਜੀਤ ਕੌਰ ਜੀ ਦੀ ਕੁੱਖੋਂ ਤਿੰਨ ਸਾਹਿਬਜ਼ਾਦਿਆਂ ਦਾ ਜਨਮ ਹੋਇਆ, ਬਾਬਾ ਜੁਝਾਰ ਸਿੰਘ, ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦਾ। ਇਹ ਤਿੰਨ ਸਾਹਿਬਜ਼ਾਦੇ ਮਾਤਾ ਅਜੀਤ ਕੌਰ ਜੀ ਦੇ ਕੁੱਖ ਤੋਂ ਉਹਨਾਂ ਦਾ ਜਨਮ ਹੋਇਆ। ਤੇ ਇੱਕ ਇਹਦੇ ਵਿੱਚ ਹੋਰ ਵੀ ਗੱਲ ਕਹੀ ਜਾਂਦੀ ਆ ਮਾਤਾ ਸਾਹਿਬ ਕੌਰ ਜੀ ਦੀ। ਇਤਿਹਾਸ ਦੇ ਪੰਨਿਆਂ ਦੇ ਵਿੱਚ ਮਾਤਾ ਸਾਹਿਬ ਕੌਰ ਜੀ ਦਾ ਜਿਹੜਾ ਆਨੰਦ ਕਾਰਜ ਦੁਨਿਆਵੀ ਦੁਨੀਆ ਦੇ ਮੁਤਾਬਕ ਹੋਇਆ, ਲੇਕਿਨ ਗੁਰੂ ਮਹਾਰਾਜ ਨੇ ਕਹਿ ਦਿੱਤਾ ਸੀ ਕਿ ਅਸੀਂ ਉਹਨਾਂ ਨਾਲ ਗ੍ਰਹਿਸਥ ਜੀਵਨ ਨਹੀਂ ਨਿਭਾ ਸਕਦੇ। ਸਾਨੂੰ ਆਪਣੀ ਹਿਸਟਰੀ ਨੂੰ ਬਿਲਕੁਲ ਸਮਝਣਾ ਚਾਹੀਦਾ। ਤੇ ਇਸ ਪਵਿੱਤਰ ਸਥਾਨ ਤੇ ਗੁਰੂ ਸਾਹਿਬ ਜੀ ਦੇ ਆਨੰਦ ਕਾਰਜ ਹੋਏ ਸਨ। ਆਓ ਅੰਦਰ ਜਾ ਕੇ ਦਰਸ਼ਨ ਕਰਦੇ ਹਾਂ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੇਣ ਲਈ ਸੁਸ਼ੋਭਿਤ ਨੇ। ਗੁਰੂ ਕੇ ਲਾਹੌਰ ਦਾ ਪਵਿੱਤਰ ਸਥਾਨ ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਸਜਾਇਆ ਹੋਇਆ ਆ, ਬਣਾਇਆ ਹੋਇਆ, ਆਪਾਂ ਦਰਸ਼ਨ ਕਰ ਸਕਦੇ ਹਾਂ। ਗੁਰੂ ਮਹਾਰਾਜ ਜੀ ਦੇ ਸਰੂਪ ਤੇ ਖਾਲਸੇ ਦੇ ਕੌਮੀ ਨੀਲੇ ਰੰਗ ਦੇ ਰੁਮਾਲਾ ਸਾਹਿਬ ਜਿਹੜੇ ਨੇ ਸੁਸ਼ੋਭਿਤ ਨੇ।
ਇਹਨਾਂ ਪਹਾੜਾਂ ਦੇ ਵਿੱਚ ਖਾਲਸੇ ਦੇ ਕੌਮੀ ਖਾਲਸੇ ਨੀਲੇ ਰੰਗ ਦੇ ਨਿਸ਼ਾਨ ਸਾਹਿਬ ਅੱਜ ਵੀ ਝੂਲਦੇ ਨੇ ਤੇ ਸਿੱਖ ਕੌਮ ਨੂੰ ਪਤਾ ਲੱਗ ਚੁੱਕਾ ਕਿ ਉਹਨਾਂ ਦਾ ਕੌਮੀ ਰੰਗ ਖਾਲਸਾ ਹੀ ਨੀਲਾ ਆ ਤੇ ਨੀਲਾ ਰੰਗ ਹੀ ਖਾਲਸੇ ਦਾ ਵਾ। ਐਵੇਂ ਕਿਤੇ ਹੋਰਾਂ ਦੇ ਇਹ ਰੰਗ ਨਾ ਆਪਣੇ ਗੁਰਦੁਆਰਾ ਸਾਹਿਬ 'ਚ ਨਾ ਝੁਲਾਓ, ਨਾ ਸਰੋਪੇ ਪਾਓ, ਨਾ ਦੇਵੋ। ਖਾਲਸੇ ਦਾ ਕੌਮੀ ਰੰਗ ਖਾਲਸਾ ਹੀ ਨੀਲਾ। ਨਿਹੰਗ ਸਿੰਘ ਖਾਲਸੇ ਦੀ ਫੌਜ ਆ ਗੁਰੂ ਗੋਬਿੰਦ ਸਿੰਘ ਦੀ, ਤੇ ਫੌਜ ਨੇ ਰੰਗ ਸਾਂਭਿਆ ਹੋਇਆ। ਮੈਂ ਆਸ ਕਰਦਾ ਮੇਰੇ ਸੱਜਣ ਇਸ ਵਿਸ਼ੇ ਤੇ ਵੀ ਨਾਲ ਦੀ ਨਾਲ ਜ਼ਰੂਰ ਸੋਚਣਗੇ, ਤਾਂ ਕਿ ਅਸੀਂ ਜਦੋਂ ਆਪਣੇ ਗੁਰੂ ਸਾਹਿਬ ਜੀ ਦੇ ਕੌਮੀ ਰੰਗ ਨਾਲ ਜੁੜੇ ਰਹੀਏ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।